ਤਕਰੀਬਨ ਚਾਰ ਕੁ ਵਜੇ ਉਹਨਾਂ ਦੀ ਵਾਈਫ ਚਾਹ ਕਰਨ ਦੇ ਲਈ ਰਸੋਈ ਦੇ ਵਿੱਚ ਗਏ ਨੇ। ਇਹ ਸਾਰਾ ਪਰਿਵਾਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹੀ ਪਿਆ ਸੀ। ਜਿਹੜੀ ਛੱਤ ਹੈ ਉਹ ਵੀ ਫਟ ਗਈ ਹੈ ਤੇ ਕੰਧ ਜਿਹੜੀ ਆ ਉਹ ਉੱਪਰ ਡਿੱਗ ਪਈ।
ਹਸਪੀਟਲ ਆਉਣਾ ਅੰਕਲ, ਆਹ ਕਰਵਾ ਦਈਏ ਇੱਕ ਵਾਰ। ਹਾਂ, ਉੱਥੇ ਹੀ ਆ। ਤੁਸੀਂ ਕਿੱਥੇ ਹੋ? ਲਾਡੀ ਹੈਗਾ ਉੱਥੇ ਹੀ ਆ। ਹਾਂ ਹਾਂ, ਠੀਕ ਹੈ। ਕਹਿ ਤਾ ਜੀ, ਕਹਿ ਤਾ, ਠੀਕ ਹੈ।
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ ਜੀ, ਇਹ ਕੀ ਘਟਨਾ ਘਟੀ ਹੈ, ਕਿੰਨੇ ਵਜੇ ਦੀ ਗੱਲ ਹੈ ਤੇ ਕਿਸ
ਇਹ ਸਾਡੇ ਪਿੰਡ ਦਾ ਇੱਕ ਬਹੁਤ ਮਿਹਨਤੀ ਪਰਿਵਾਰ ਸੀ। ਤਕਰੀਬਨ ਚਾਰ ਕੁ ਵਜੇ ਉਹਨਾਂ ਦੀ ਵਾਈਫ ਚਾਹ ਕਰਨ ਦੇ ਲਈ ਰਸੋਈ ਦੇ ਵਿੱਚ ਗਏ ਨੇ। ਇਹ ਸਾਰਾ ਪਰਿਵਾਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਹੀ ਪਿਆ ਸੀ ਤੇ ਉਹਨਾਂ ਜਦੋਂ ਚਾਹ ਕਰਨ ਦੇ ਲਈ ਅੰਦਰ ਰਸੋਈ ਦੇ ਵਿੱਚ ਗਏ ਨੇ, ਅੰਦਰ ਬਲਾਸਟ ਹੋਇਆ। ਬਲਾਸਟ ਦੇ ਨਾਲ ਜਿਵੇਂ ਕਿ ਤੁਸੀਂ ਕਵਰੇਜ ਕੀਤੀ ਹੀ ਆ, ਸਾਰੀ ਜਿਹੜੀ ਛੱਤ ਹੈ ਉਹ ਵੀ ਫਟ ਗਈ ਹੈ ਤੇ ਕੰਧ ਜਿਹੜੀ ਆ ਉਹ ਉੱਪਰ ਡਿੱਗ ਪਈ। ਜਿਹੜਾ ਉੱਥੇ ਕਰਮਜੀਤ ਸਿੰਘ ਪਿਆ ਸੀ, ਉਹ ਉਸਦੀ ਮੌਕੇ 'ਤੇ ਹੀ ਜਿਹੜੀ ਆ ਉਹ ਡੈਥ ਹੋ ਗਈ ਉਹਨਾਂ ਦੇ ਉੱਤੇ ਕੰਧ ਡਿੱਗਣ ਕਾਰਨ। ਉਹਨਾਂ ਦਾ ਬੇਟਾ ਅਤੇ ਉਹਨਾਂ ਦੀ ਪਤਨੀ ਉਹ ਹਸਪੀਟਲ ਦੇ ਵਿੱਚ ਐਡਮਿਟ ਨੇ ਅਤੇ ਇਹਨਾਂ ਦੇ ਦੋ ਬੇਟੀਆਂ ਨੇ। ਇਹ ਬਹੁਤ ਹੀ ਇੱਕ ਗਰੀਬ ਪਰਿਵਾਰ ਆ, ਮਿਹਨਤੀ ਪਰਿਵਾਰ ਆ, ਜਿਹੜਾ ਕਿ ਮਿਹਨਤ ਕਰਕੇ ਹੀ ਖਾਂਦਾ ਸੀ। ਜਿਹੜਾ ਕਰਮਜੀਤ ਸਿੰਘ ਆ, ਇਹਦੇ ਉੱਤੇ ਹੀ ਸਾਰਾ ਜਿਹੜਾ ਇਹ ਪਰਿਵਾਰ ਆ ਨਿਰਭਰ ਸੀ। ਸੋ ਇੱਕ ਸਾਡੇ ਪਿੰਡ ਦੇ ਵਿੱਚ ਇੱਕ ਬਹੁਤ ਹੀ ਦੁਖਦਾਈ ਘਟਨਾ ਘਟੀ ਆ, ਜਿਹਦਾ ਕਿ ਸਾਰੇ ਪਿੰਡ ਨੂੰ ਬਹੁਤ ਜ਼ਿਆਦਾ ਅਫਸੋਸ ਆ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨਾ ਹੋ ਸਕੇ ਇਹਨਾਂ ਦੀ ਜਿਹੜੀ ਆ ਉਹ ਮਦਦ ਕੀਤੀ ਜਾਵੇ।
ਕਿਸ ਤਰ੍ਹਾਂ ਕਿ ਫਿਰ ਪਿੰਡ ਵਾਸੀਆਂ ਨੇ ਆ ਕੇ ਜਿਹੜਾ ਮਲਬੇ ਦੇ ਥੱਲੋਂ ਉਹਨਾਂ ਨੂੰ?
ਇਹ ਪਿੰਡ ਵਾਸੀਆਂ ਨੇ ਜਦੋਂ ਬਲਾਸਟ ਹੋਇਆ, ਆਲੇ ਦੁਆਲੇ ਜੋ ਗੁਆਂਢੀ ਨੇ ਉਹ ਭੱਜ ਕੇ ਆਏ ਨੇ। ਉਹਨਾਂ ਨੇ ਆ ਕੇ ਦੇਖਿਆ ਕਿ ਉਹ ਜਿਹੜੇ ਕਰਮਜੀਤ ਸਿੰਘ ਨੇ, ਉਹਨਾਂ ਦੀ ਤਾਂ ਮੌਕੇ 'ਤੇ ਡੈਥ ਹੋ ਗਈ ਉੱਪਰ ਕੰਧ ਡਿੱਗਣ ਕਾਰਨ। ਉਹਨਾਂ ਨੇ ਆ ਕੇ ਹੀ ਜਿਹੜਾ ਇਹ ਸਾਰਾ ਮਲਬਾ ਉਹ ਚੱਕਿਆ।
ਹੂੰ, ਕਿੰਨੀ ਕੁ ਉਮਰ ਸੀ ਇਹਨਾਂ ਦੀ?
ਇਹਨਾਂ ਦੀ ਤਕਰੀਬਨ ਪੰਜਾਹ ਤੋਂ ਪਚਵੰਜਾ ਸਾਲ ਦੇ ਵਿੱਚ ਉਮਰ ਸੀ।
ਇਹ ਕੀ ਸਿਲੰਡਰ ਫਟਣ ਕਾਰਨ ਕਹਿ ਸਕਦੇ ਹਾਂ ਕਿ ਜਿਹੜੀ ਇਹ ਬਲਾਸਟ?
ਸਿਲੰਡਰ ਦਾ ਹੀ ਬਲਾਸਟ ਕਹਿ ਸਕਦੇ ਹਾਂ ਆਪਾਂ, ਕਿਉਂਕਿ ਸਿਲੰਡਰ ਦੇ ਉੱਪਰ ਹੀ ਜਿਹੜੀ ਆ ਉਹ ਚਾਹ ਧਰੀ ਗਈ ਹੈ, ਕਿਉਂਕਿ ਆਪਾਂ ਪਿੰਡਾਂ ਦੇ ਵਿੱਚ ਆਮ ਦੇਖਦੇ ਹਾਂ ਕਿ ਤਕਰੀਬਨ ਚਾਰ ਕੁ ਵਜੇ ਹੀ ਸਾਰੇ ਜਿਹੜੇ ਕੰਮਕਾਜ ਨੇ ਉਹ ਸ਼ੁਰੂ ਹੁੰਦੇ ਨੇ, ਕਿਉਂਕਿ ਕੰਮਕਾਜੀ ਬੰਦੇ ਸੀ। ਇਹ ਇੱਕ ਬੱਸ ਦੇ ਉੱਪਰ ਜਿਹੜਾ ਸਕੂਲ ਵੈਨ ਆ ਉਸ ਦੇ ਉੱਪਰ ਕੰਮ ਕਰਦੇ ਸੀ, ਕੰਡਕਟਰੀ ਦਾ ਕੰਮ ਕਰਦੇ ਸੀ।
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਜਿਹੜੀ ਤੁਹਾਡੇ ਪਿੰਡ ਘਟਨਾ ਘਟੀ ਹੈ, ਅਹ ਕੀ ਇਸ ਤਰ੍ਹਾਂ ਦੀ ਘਟਨਾ ਹੈ ਜੀ, ਕੀ ਹੋਇਆ ਜੀ?
ਇਹ ਜਦੋਂ ਸਵੇਰੇ ਮਤਲਬ ਲੇਡੀਜ਼ ਉੱਠ ਕੇ ਆਪਣਾ ਨਾ ਚਾਹ ਬਣਾਉਣ ਲੱਗੀ, ਮਤਲਬ ਉਦੋਂ ਜਦੋਂ ਸਿਲੰਡਰ ਦਾ ਇਹਨੇ ਬਟਨ ਔਨ ਕੀਤਾ, ਉਦੋਂ ਕੋਈ ਬਲਾਸਟ ਹੋ ਗਿਆ। ਕੋਈ ਪਤਾ ਨਹੀਂ ਲੱਗਿਆ ਕਿਸ ਤਰ੍ਹਾਂ, ਕੋਈ ਸਮਝ ਨਹੀਂ ਆ ਰਹੀ ਵੀ ਕਿਸ ਤਰ੍ਹਾਂ ਬਲਾਸਟ ਹੋਇਆ ਉਹ। ਉਹ ਜਦੋਂ ਇਹਨਾਂ ਨੇ ਚਾਹ ਬਣਾਉਣ ਵਾਸਤੇ ਮਤਲਬ ਸਿਲੰਡਰ ਔਨ ਕੀਤਾ, ਉਹਦੀ ਬਲਾਸਟ ਹੋਇਆ ਜੀ। ਬਲਾਸਟ ਹੋ ਕੇ ਉਹਦੀ ਅ, ਜਿਹੜੀ ਰਸੋਈ ਦੀ ਕੰਧ ਤੀ, ਉਹ ਮਲਬਾ ਬਾਹਰ ਇਹ ਪਏ ਤੇ ਕਿ ਬੰਦੇ ਉਹ ਉਹਨਾਂ ਦੇ ਉੱਪਰ ਡਿੱਗ ਗਿਆ। ਇਹ ਲੇਡੀਜ਼ ਰਸੋਈ 'ਚ ਤੀ, ਇਹ ਰਸੋਈ 'ਚ ਉੱਥੇ ਹੀ ਦੱਬ ਲਈ ਥੱਲੇ ਮਤਲਬ, ਅਤੇ ਉਹ ਇੱਕ ਕੰਧ ਇਹਨਾਂ ਦੇ ਉੱਪਰ ਡਿੱਗ ਗਈ, ਬਾਕੀ ਉਹ ਉੱਪਰ ਵਾਲਾ ਤੀ ਜਿਹੜਾ ਅ, ਖਾਣ ਉਹ ਚੱਕ ਕੇ ਪਰਾਂ ਮਾਰੇ ਜੀ ਇੱਟਾਂ ਮਤਲਬ।
ਹੂੰ ਹੂੰ ਅੱਛਾ, ਕਿੰਨੇ ਦੀ ਮੌਤ ਹੋਈ ਹੈ ਜੀ?
ਹਾਂਜੀ ਹਾਂ। ਇਹ ਇੱਕ ਇਹਨਾਂ 'ਚੋਂ ਇੱਕ ਸ਼ਖਸ ਦੀ ਮੌਤ ਹੋ ਗਈ ਦੋ ਜ਼ਖਮੀ ਹੋ ਗਏ ਜੀ, ਇੱਕ ਲੇਡੀਜ਼ ਉਹ ਜ਼ਖਮੀ ਹੋ ਗਈ, ਇੱਕ ਉਹਨਾਂ ਦਾ ਬੇਟਾ ਜ਼ਖਮੀ ਹੋ ਗਿਆ।
ਪਰਿਵਾਰ ਦੇ ਹਾ- ਅ, ਗੱਲ ਕੀਤੀ ਕਿੱਦਾਂ ਕਿੱਦਾਂ ਦੀ ਕੰਡੀਸ਼ਨ ਉਹਨਾਂ ਦੀ?
ਪਰਿਵਾਰ ਦੀ ਤਾਂ ਬਹੁਤ ਮਾੜੀ ਕੰਡੀਸ਼ਨ ਹੈ ਜੀ। ਜਿਹੜੀ ਗੱਲ ਹੈ, ਪਹਿਲਾਂ ਨਾ ਇਹਦਾ ਵਿਚਾਰੇ ਦਾ ਤਿੰਨ ਸਾਲ ਪਹਿਲਾਂ ਇੱਕ ਕਮਰਾ ਡਿੱਗ ਗਿਆ ਸੀਗਾ। ਅਸੀਂ ਡੀਸੀ ਸਾਹਿਬ ਨੂੰ ਬੇਨਤੀ ਵੀ ਕੀਤੀ ਤੀ ਤੇ ਅ, ਅਰਜੀ ਲੈਟਰ ਵੀ ਭੇਜਿਆ ਸੀਗਾ ਵੀ ਇਹਦੀ ਕੋਈ ਮਦਦ ਕੀਤੀ ਜਾਵੇ ਪਰਿਵਾਰ ਦੀ, ਪਰ ਹਜੇ ਤੱਕ ਕੋਈ ਮਦਦ ਨਹੀਂ ਹੋਈ। ਉਸ ਤੋਂ ਬਾਅਦ ਇਸ ਦੀ ਬ੍ਰੇਨ ਦੀ ਇੱਕ ਨਾੜੀ ਫਟ ਗਈ ਸੀਗੀ, ਉਹ ਇੱਥੋਂ ਚੰਡੀਗੜ੍ਹ ਲੈ ਗਏ ਸੀ।
ਹੂੰ
ਅਸੀਂ ਮੌਕੇ ਤੇ ਚੱਕ ਕੇ ਚੰਡੀਗੜ੍ਹ ਜਾ ਕੇ ਉਹਦਾ ਸਿਰ ਦਾ ਆਪਰੇਸ਼ਨ ਹੋਇਆ, ਬਹੁਤ ਵੱਡਾ ਆਪਰੇਸ਼ਨ ਹੋਇਆ ਸੀਗਾ। ਉੱਥੋਂ ਮਤਲਬ ਪਰਮਾਤਮਾ ਨੇ ਸੁੱਖ ਰੱਖਤੀ, ਇਹ ਜਿਉਂਦਾ ਬਚ ਗਿਆ ਸੀਗਾ।
ਹੂੰ
ਤੇ ਹੁਣ ਉਹ ਹਜੇ ਮਤਲਬ ਕੋਈ ਇਹਦੇ ਸਮਝ ਨਹੀਂ ਆ ਰਹੀ ਤੇ ਇਹਨੂੰ ਕਿਸੇ ਦੀ ਕਿਸੇ ਨਾਲ ਕੀ ਗੱਲ ਕਰਨੀ ਹੈ, ਕਿਉਂਕਿ ਉਹ ਬ੍ਰੇਨ ਦੀ ਡਾਕਟਰ ਸਾਹਿਬ ਕਹਿੰਦੇ ਵੀ ਇਹ ਤਿੰਨ ਚਾਰ ਸਾਲ ਬਾਅਦ ਬ੍ਰੇਨ ਦਾ ਮਤਲਬ ਸਾਰਾ ਕੁਝ ਉਵੇਂ ਮੈਮਰੀ ਛਪੂਗੀ।
ਹੂੰ
ਮੈਮਰੀ ਉਹਨਾਂ ਨੇ ਸਾਫ਼ ਕਰਤੀ ਤੀ, ਹਜੇ ਉਹਨੂੰ ਕੁਛ ਨਹੀਂ ਸਮਝ ਆਉਂਦੀ ਤੀ ਮੈਂ ਕਰਨਾ ਕੀ ਕਰਨਾ ਕੀ ਨਹੀਂ ਕਰਨਾ।
ਹੂੰ
ਉਸ ਕਰਕੇ ਇਹੀ ਮਾੜਾ ਮੋਟਾ ਜੋ ਕੰਮਕਾਰ ਵਾਲਾ ਸੀ ਇਹੀ ਸੀਗਾ। ਬਹੁਤ ਨਾਜ਼ੁਕ ਹਾਲਤ ਹੈ ਘਰ ਦੀ, ਦੱਸ ਨਹੀਂ ਸਕਦੇ ਵੀ ਕਿੰਨੀ ਨਾਜ਼ੁਕ ਹਾਲਤ।
ਹੂੰ ਕਮਾਉਣ ਵਾਲਾ ਇਹੀ ਜੀ ਸੀ?
ਇਹੀ ਕਮਾਉਣ ਵਾਲਾ ਸੀਗਾ ਜੀ। ਹੁਣ ਜਿਹੜਾ ਮਕਾਨ ਥੋੜ੍ਹਾ ਬਹੁਤਾ ਰਹਿੰਦਾ ਸੀ ਉਹ ਬਲਾਸਟ ਦੇ ਨਾਲ ਖਤਮ ਹੋ ਗਿਆ, ਇਹਦਾ ਸਾਰਾ ਕੁਝ ਤਹਿਸ ਨਹਿਸ ਹੋ ਗਿਆ ਵਿਚਾਰੇ।
ਠੀਕ।
ਤੇ ਅਸੀਂ ਸਰਕਾਰ ਵੱਲੋਂ ਮਤਲਬ ਕਹਿੰਦੇ ਹਾਂ ਵੀ ਸਰਕਾਰ ਕੁਛ ਨਾ ਕੁਛ ਇਹਨਾਂ ਦੀ ਮਦਦ ਕਰੇ, ਜਿੰਨੀ ਕੁ ਹੋ ਸਕਦੀ ਉਨੀ ਮਦਦ ਕਰੇ। ਹੋਰ ਵੀ ਭੈਣ ਭਾਈ ਨੂੰ ਵੀ ਕਹਿੰਦੇ ਆਪਾਂ ਵੀ ਮਤਲਬ ਇਸ ਤਰ੍ਹਾਂ ਦਾ ਜਿਹੜਾ ਪਰਿਵਾਰ ਚੱਲਦਾ ਚੱਲਦਾ ਘਰੇ ਰੋਟੀ ਟੁੱਕ ਖਾਂਦਾ ਖਾਂਦਾ ਪਰਿਵਾਰ ਬਰਬਾਦ ਹੋ ਗਿਆ, ਅਸੀਂ ਕਹਿੰਦੇ ਹਾਂ ਵੀ ਹਰੇਕ ਬੰਦੇ ਦੀ ਇਹ ਹੋਣੀ ਚਾਹੀਦੀ ਹੈ ਵੀ ਇਹਨਾਂ ਦੀ ਮਦਦ ਕਰੇ, ਜਿੰਨੀ ਵੀ ਹੋ ਸਕਦੀ ਉਨੀ ਮਦਦ।
ਠੀਕ।
ਮੈਂ ਸਰਪੰਚ ਜੰਗੀਰ ਸਿੰਘ ਉੱਪਲੀ।
ਹਾਂ, ਸਰਪੰਚ ਸਾਹਿਬ, ਜਿਹੜੇ ਤੁਹਾਡੇ ਪਿੰਡ 'ਚ ਘਟਨਾ ਘਟੀ ਹੈ, ਕਿਸ ਤਰ੍ਹਾਂ ਦੀ ਘਟਨਾ ਹੋਈ ਹੈ ਜੀ ਤੇ ਕਿੰਨੀ ਕੁ ਉਮਰ ਸੀ, ਕਿਸ ਤਰ੍ਹਾਂ ਪਰਿਵਾਰ?
ਇਹ ਬਹੁਤ ਹੀ ਮਾੜਾ ਕੰਮ ਹੋਇਆ ਜੀ। ਇਹਨਾਂ ਦੀ ਪਹਿਲਾਂ ਵੀ ਇੱਧਰ ਛੱਤ ਡਿੱਗ ਗਈ ਸੀਗੀ ਤਕਰੀਬਨ ਦੋ ਕੁ ਸਾਲ ਪਹਿਲਾਂ।
ਹੂੰ
ਬਾਕੀ ਇਹ ਗਰੀਬ ਪਰਿਵਾਰ ਆ, ਮਿਹਨਤ ਮਜ਼ਦੂਰੀ ਕਰਕੇ ਆਪਦਾ ਪੇਟ ਪਾਲਦਾ ਸੀਗਾ।
ਹੂੰ
ਇਹ ਪਹਿਲਾਂ ਵੀ ਐਂ ਲਾ ਲਓ ਇਹਨੂੰ, ਮੈਨੂੰ ਲੱਗਦਾ ਕਾਹਦੀ ਬਿਮਾਰੀ ਸੀ?
ਨਹੀਂ, ਐਕਸੀਡੈਂਟ ਹੀ ਹੋਇਆ ਸੀ ਇਹਨਾਂ ਦਾ।
ਨਹੀਂ, ਐਕਸੀਡੈਂਟ ਹੋ ਪਹਿਲਾਂ ਹੀ ਮਰ ਕੇ ਹੀ ਬਚੇ ਤੀ।
ਅਹ ਕੀ ਹੋਇਆ ਸੀ ਨਾ?
ਇਹ ਜਿਹੜਾ ਰਾਤ ਜਿਹੜਾ ਕਾਂਡ ਹੋਇਆ, ਇਹ ਬਹੁਤ ਜ਼ਿਆਦਾ ਦੁਖਦਾਈ ਘਟਨਾ ਗੀ।
ਹੂੰ
ਇਹ ਤਕਰੀਬਨ ਸਵੇਰੇ ਚਾਰ ਕੁ ਵਜੇ ਦੀ ਗੱਲ ਆ। ਇਹ ਸਿਲੰਡਰ ਫਟਣ ਕਾਰਨ ਬਲਾਸਟ ਹੋਇਆ ਗਾ ਅਤੇ ਇਹਨਾਂ ਦੀ ਪਤਨੀ ਵੀ ਹੋਸਪਿਟਲ 'ਚ ਦਾਖਲ ਆ, ਇੱਕ ਬੇਟਾ ਵੀ ਦਾਖਲ ਆ, ਉਹ ਜੇਰੇ ਇਲਾਜ ਚੱਲ ਰਿਹਾ ਉਹਨਾਂ ਦਾ।
ਹੂੰ ਹੂੰ। ਕਿਸ ਤਰ੍ਹਾਂ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਹੈ, ਕਿ ਨਾਜ਼ੁਕ ਹੈ ਜਾਂ ਕਿਸ ਤਰ੍ਹਾਂ?
ਨਹੀਂ, ਠੀਕ ਆ ਹਾਲਤ, ਜ਼ਿਆਦਾ ਗੰਭੀਰ ਨਹੀਂ ਹੈਗਾ, ਸਿਰ 'ਚ ਸੱਟ ਆ।
ਠੀਕ।
ਹੂੰ।